ਤਿਆਰੀ ਕਰੀ ਹੈ। ਆਹ ਦੇਖੋ ਇੱਧਰ, ਇੱਧਰ ਦੀ ਕਿਤੇ ਤਿਆਰੀ ਕਰੀ ਹੈ, ਆਪਾਂ ਜਾਣਾ ਹੈ। ਦੋ ਪਾਰਸਲ ਪੈਕ ਕਰੇ ਆ, ਉਹ ਦੇਖੋ, ਇੱਕ ਨੀਚੇ ਕਰਿਆ, ਇੱਕ ਉੱਪਰ ਕਰਿਆ, ਇੱਕ ਇੱਧਰ। ਹੈਲੋ ਜੀ, ਜੈ ਸ਼੍ਰੀ ਕ੍ਰਿਸ਼ਨਾ। ਮੈਂ ਮੋਨਿਕਾ, Sanjna ki duniya ਦੇ ਵਿੱਚ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਸਵਾਗਤ ਕਰਦੇ ਹਾਂ। ਹੋਰ ਸੁਣਾਓ, ਤੁਸੀਂ ਸਾਰੇ ਜਣੇ ਠੀਕ ਹੋ? ਵਧੀਆ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਵਧੀਆ ਹੋਵੋਗੇ। ਲੈ ਜੀ, ਤੁਸੀਂ ਕਹਿੰਦੇ ਹੋ ਮੋਨਿਕਾ ਰੋਜ਼ ਆਹ ਟੋਪੀ ਜੀ ਲੈ ਕੇ ਆ ਜਾਂਦੀ ਹੈ, ਠੰਡ ਲੱਗਦੀ ਹੈ। ਸੰਜਨਾ ਦੀ ਟੋਪੀ ਹੁੰਦੀ ਸੀ, ਦੇਖੋ, ਛੋਟੀ ਹੁੰਦੀ ਦੀ, ਰੰਗ ਰੰਗੀਲੀ ਜੀ, ਰੈੱਡ ਰੈੱਡ ਕਲਰ ਦੀ, ਤੇ ਇਹਨੂੰ ਹੁਣ ਮੈਂ ਵੀ ਲੈ ਲੈਂਦੀ ਹਾਂ। ਲੋ ਜੀ, ਸਬਜ਼ੀ ਤੜਕਤੀ ਹੈ। ਛੋਟਾ ਜਿਹਾ ਫੁੱਲ ਬਣਾਇਆ ਅੱਜ ਮੈਂਨੇ ਗੋਭੀ ਦਾ, ਬਿਲਕੁਲ ਛੋਟਾ ਜਿਹਾ। ਉਹਦੇ ਚੋਂ ਵੀ ਮੈਂਨੇ ਅੱਧੀ ਕੱਟ ਕੇ ਰੱਖਤੀ ਹੈ। ਦੋ ਆਲੂ ਪਾ ਲਏ ਬੜੇ ਬੜੇ, ਤੇ ਇੱਕ ਛੋਟਾ ਜਿਹਾ ਫੁੱਲ ਸੀ ਤੇ ਇੱਕ ਇਹਦੇ ਚੋਂ ਥੋੜੇ ਜਿਹੇ ਇਹਦੇ ਚੋਂ ਕਟਿੰਗ ਕਰਕੇ ਲੈ ਲਈ ਹੈ। ਤੇ ਅੱਜ ਆਪਾਂ ਨੇ ਇਹ ਬਲੌਗ ਵੈਸੇ ਤਾਂ ਤੁਹਾਨੂੰ ਦੱਸਦੀ ਹਾਂ, ਆਪਾਂ ਨੇ ਨਾ ਕਿਤੇ ਦੀ ਤਿਆਰੀ ਕਰੀ ਹੈ। ਆਹ ਦੇਖੋ ਇੱਧਰ, ਇੱਧਰ ਦੀ ਕਿਤੇ ਤਿਆਰੀ ਕਰੀ ਹੈ, ਆਪਾਂ ਜਾਣਾ ਹੈ। ਦੋ ਪਾਰਸਲ ਪੈਕ ਕਰੇ ਆ, ਉਹ ਦੇਖੋ, ਇੱਕ ਨੀਚੇ ਕਰਿਆ, ਇੱਕ ਉੱਪਰ ਕਰਿਆ, ਇੱਕ ਇੱਧਰ ਕਿਚਨ 'ਚ ਰੱਖਤਾ ਸੀ। ਉਹ ਮੈਂ ਉੱਥੇ ਬੈਠੀ ਕਰ ਰਹੀ ਸੀ, ਮੈਂ ਉੱਥੇ ਟੇਬਲ ਤੇ ਬੈਠੀ ਬੈਠੀ ਨਾ ਉੱਥੇ ਰੱਖਤਾ। ਤੇ ਆਪਾਂ ਨੇ ਨਾ ਇਹ ਪਿੰਕ ਵਾਲਾ ਬੈਗ, ਬੇਬੀ ਪਿੰਕ ਵਾਲਾ ਬੈਗ, ਆਪਾਂ ਨੇ ਕਿਤੇ ਜਾਣਾ ਤੇ ਉਹ ਕੱਲ੍ਹ ਨੂੰ ਆਏਗਾ ਬਲੌਗ, ਆਪਾਂ ਨੇ ਕਿੱਥੇ ਜਾਣਾ, ਠੀਕ ਹੈ ਨਾ ਜੀ। ਤੇ ਤੁਸੀਂ ਕੱਲ੍ਹ ਵਾਲੇ ਬਲੌਗ ਤੇ ਵੀ ਬਣੇ ਰਹੋ ਵੀ ਆਪਾਂ ਕਿੱਥੇ ਚੱਲੇ ਆ। ਤੇ ਬਸ ਅੱਜ ਦਾ ਬਲੌਗ ਮੈਂ ਬਿਲਕੁਲ ਛੋਟਾ ਜਿਹਾ ਹੀ ਬਣਾਉਂਗੀ। ਭਾਈ ਅਸੀਂ ਨਾ ਬਹੁਤ ਥੱਕ ਗਏ ਅੱਜ ਵੀ, ਨਹੀਂ ਤਾਂ ਅਸੀਂ ਨਾ ਅੱਜ ਵੀ ਬਹੁਤ ਬੜਾ ਬਲੌਗ ਬਹੁਤ ਸੋਹਣਾ ਬਣਾਉਣਾ ਸੀ। ਸਮਾਨ ਹੈਗੇ ਜੀ, ਸੱਚੀ ਗੱਲ ਦੱਸਦੀ ਹਾਂ।
जैसे फोटोज को ट्रांसलेट करने के लिए एआई होता है ना, कपड़े धो के उसको अलमारियों में सेट करने के लिए भी एआई होना चाहिए।
ਹੋਰ ਭਾਈ, ਹੁਣ ਦੇਖ ਮੈਂ ਹਜੇ ਹੁਣ ਸਬਜ਼ੀ ਤੜਕੀ ਆ, ਆਏ ਹਾਏ।
है ना मम्मी?
ਹੋਰ ਹੁਣ ਦੇਖੋ ਕੱਪੜੇ ਧੋਏ ਅੱਜ, ਇੰਨੇ ਕੱਪੜੇ ਧੋਏ, ਇੱਕ ਆਂਟੀ ਆ ਗਏ ਅੱਜ। ਥੋੜੀ ਦੇਰ ਆਂਟੀ ਵਿਚਾਰੇ 5-7 ਮਿੰਟ ਬੈਠੇ, ਫਿਰ ਉਹ ਤਾਂ ਚਲੇ ਗਏ। ਪਤਾ ਨਹੀਂ ਬੰਦਾ ਕਿਵੇਂ ਆ ਜਾਂਦਾ ਕਿਸੇ ਦੇ ਘਰ, ਹਨਾ। ਕਿਸੇ ਕੋਲ ਅੱਜ ਕੱਲ੍ਹ ਇੰਨਾ ਟਾਈਮ ਨਹੀਂ ਹੁੰਦਾ ਹੈਗਾ ਕਿਸੇ ਕੋਲ ਆਉਣ ਜਾਣ ਦਾ। ਤੇ ਬਸ ਉਸ ਤੋਂ ਬਾਅਦ ਫਿਰ ਮੈਂ ਅੱਜ ਕੱਪੜੇ ਬਹੁਤ ਜ਼ਿਆਦਾ ਧੋਏ, ਫਿਰ ਸਾਰੇ ਕੱਪੜਿਆਂ ਨੂੰ ਜਿੱਦਾਂ ਤਾਰੇ, ਉੱਦਾਂ ਸਾਰੇ ਕੱਪੜਿਆਂ ਦੀ ਸੈਟਿੰਗ ਕਰਕੇ ਉੱਦਾਂ ਕਰਕੇ। ਕੱਲ੍ਹ ਤੁਸੀਂ ਮੰਨੋਗੇ ਨਹੀਂ, ਕੱਲ੍ਹ ਨਾ ਸਾਡੇ ਘਰ ਕੋਈ ਆਇਆ, ਭਾਜੀ ਸੀ ਤੇ ਉਹਨਾਂ ਦੀ ਮਿਸਿਸ ਸੀਗੇ, ਉਹ ਆਏ ਤੇ ਮੈਂ ਨਾ ਕੱਪੜੇ ਹੀ ਤੈਅ ਕਰ ਰਹੀ ਸੀ, ਉਹ ਅਲਮਾਰੀ ਖੁੱਲ੍ਹੀ ਸੀਗੀ ਤੇ ਮਤਲਬ ਕਿ ਉਹ ਆਏ, ਉਹ ਕਹਿੰਦੇ ਵੀ ਹਾਏ, ਕਹਿੰਦੇ ਕਿੰਨੇ ਸੋਹਣੇ ਢੰਗ ਨਾਲ ਰੱਖੇ ਹੋਏ ਆ ਤੁਸੀਂ ਅਲਮਾਰੀ 'ਚ ਕੱਪੜੇ, ਬਹੁਤ ਨਾਈਸ ਆ। ਜਿਹੜੇ ਉਹ ਕੱਲ੍ਹ ਆਏ ਸੀ ਨਾ, ਬਹੁਤ ਜ਼ਿਆਦਾ ਸਾਊ ਹੈ। ਤੇ ਅਸੀਂ ਜਿਨ੍ਹਾਂ ਦੇ ਵਿਆਹ ਤੇ ਗਏ ਸੀ ਨਾ, ਉਹੀ ਆਏ ਸੀਗੇ। 15 ਕੁ ਦਿਨ ਪਹਿਲਾਂ ਅਸੀਂ ਕਿਸੇ ਦੇ ਵਿਆਹ ਤੇ ਗਏ ਸੀ ਨਾ, ਉਹ ਭਾਜੀ ਤੇ ਉਹਨਾਂ ਦੀ ਮਿਸਿਜ ਆਏ ਸੀਗੇ ਕੱਲ੍ਹ ਸਾਡੇ ਘਰ, ਤੇ ਉਹ ਕੋਈ ਕੰਮ ਆਏ ਸੀਗੇ। ਤੇ ਫਿਰ ਉਹ ਬੈਠੇ, ਮੈਂ ਹੁਣ ਬੈਠੇ ਬੈਠੇ ਉਹਨਾਂ ਦੇ ਕੱਪੜੇ ਤੈਅ ਕਰਨ ਲੱਗੀ ਤੇ ਕੱਪੜੇ ਤੈਅ ਕਰਦੀ ਕਰਦੀ ਮੈਂ ਚੱਲ ਇਹਨਾਂ ਦੋ ਗੱਲਾਂ ਕਰਦੀ, ਫਿਰ ਮੈਂ ਇਸ ਤਰ੍ਹਾਂ ਹੀ ਕਹਿੰਦੇ ਕਿੰਨੇ ਸੋਹਣੇ ਪਿਆਰ 'ਚ ਤੁਸੀਂ ਕੱਪੜੇ ਤੈਅ ਕਰਦੇ ਹੋ, ਕਿੰਨੇ ਸੋਹਣੇ ਸੁਚੱਜੇ ਢੰਗ ਨਾਲ ਕੱਪੜੇ ਰੱਖਦੇ ਹੋ, ਕਹਿੰਦੇ ਕਿੰਨਾ ਮੋਨਿਕਾ ਨੂੰ ਨਿਯਮ ਹੈ ਹਰ ਇੱਕ ਕੰਮ ਕਰਨ ਦਾ। ਮੈਂ ਕਿਹਾ ਮੈਂ ਸਿਫਤ ਨਹੀਂ ਕਰ ਰਹੀ।
ਆਪਣੇ ਆਪ ਦੀ ਵੀ ਮੈਨੂੰ ਇੰਨਾ ਹੋਇਆ, ਇੰਨਾ ਹੋਇਆ ਢੰਗ ਹੈ। ਪਰ ਵਾਕਈ ਕੱਪੜੇ ਕੁੱਪੜੇ ਰੱਖਣ ਦਾ ਤਾਂ ਵਾਕਈ ਹੈਗਾ ਜੀ ਢੰਗ ਕਿ ਕਿਸ ਤਰ੍ਹਾਂ। ਕਈ ਜਨਾਨੀਆਂ ਨਾ ਮੈਂ ਦੇਖੀਆਂ, ਮੈਂ ਬਹੁਤ ਟਾਈਮ ਤੋਂ ਦੇਖਦੀ ਹੁੰਦੀ ਹਾਂ, ਫਟਾਫਟ ਦੱਦੜੇ ਸੋੜੇ ਜਿਹੇ ਕੱਪੜੇ ਧੋਣਗੀਆਂ, ਦੱਦੜੇ ਸੋੜੇ ਜਿਹੇ ਸੁੱਕਣੇ ਪਾ ਦੇਣਗੀਆਂ। ਬਸ ਜਿਵੇਂ ਕਿਸ ਤਰ੍ਹਾਂ ਉਹਨਾਂ ਨੂੰ ਐ ਹੁੰਦਾ ਵੀ ਕੱਪੜਾ ਧੋਇਆ ਸੁੱਕੇ ਜਾਊਗਾ, ਐਦਾਂ ਹੀ ਬਸ ਕੱਪੜੇ ਧੋ ਕੇ ਆਪਣੀ ਰਿਸਪੌਂਸਿਬਿਲਟੀ ਪੂਰੀ ਕਰ ਦੇਣਗੀਆਂ। ਫਿਰ ਐਂ ਹੀ ਫਟਾਫਟ ਕੱਪੜੇ ਤੈਅ ਕਰਨਗੀਆਂ, ਨਾ ਉਹਨਾਂ ਦਾ ਚੱਜ ਹੋਗਾ। ਮੈਨੂੰ ਤਾਂ ਐ ਹੁੰਦਾ ਦੇਖ ਦੇਖ ਕੇ ਵੀ ਹਾਏ, ਇਹਨਾਂ ਦਾ ਮਨ ਨਹੀਂ ਖਿਝ ਰਿਹਾ ਹੈਗਾ। ਕਿਆ ਹੋਇਆ ਜੇ ਸਾਨੇ ਕਦੇ ਕੰਮ ਨਾ ਕਰਿਆ, ਕਿਆ ਹੋਇਆ ਜੇ ਕਦੇ ਢੰਗ ਨਾਲ ਕੱਪੜੇ ਤਾਰਾਂ ਤੇ ਨਾ ਸੁੱਕਣੇ ਪਾਏ, ਕਿਆ ਨਾਲ ਦੀ ਨਾਲ ਉਹੀ ਸਲਵਾਰ, ਉਹੀ ਸੈਟਿੰਗ ਕਰਕੇ ਸ਼ਰਟ ਸੁੱਕਣੀ ਪਾਏ, ਤਾਂ ਕਿ ਕਿਸੇ ਨੂੰ ਪਤਾ ਤਾਂ ਚੱਲੇ ਕਿਸੇ ਸੋਹਣੀ ਹੁਨਰ ਮੁਟਿਆਰ ਨੇ ਕੱਪੜੇ ਧੋ ਕੇ ਸੁੱਕਣੇ ਪਾਏ ਵੇ ਆ, ਉਹਦਾ ਕਿਆ ਫਾਇਦਾ। ਮੈਂ ਤੁਹਾਨੂੰ ਇੱਕ ਗੱਲ ਦੱਸਦੀ ਹਾਂ ਜੀ, ਸਵੇਰੇ ਨਾ 5, 5:30, 5:45 ਵਜੇ ਨਾ, 5:30, 5:45 ਵਜੇ ਲਗਾਓ, ਸਵੇਰੇ ਜਦੋਂ ਮੈਂ ਕੋਠੇ ਤੇ ਚੜ੍ਹਦੀ ਹਾਂ ਨਾ ਡੇਲੀ, ਉਦੋਂ ਸਾਡੇ ਪਿੱਛੇ ਤਰਖਾਣਾਂ ਦਾ ਘਰ ਹੈ, ਮਤਲਬ ਕਿ ਬਹੁਤ ਅੱਛੇ ਆ, ਬਹੁਤ ਅੱਛੇ ਬੰਦੇ ਆ ਉਹ। ਸਾਡੇ ਪਿੱਛੇ ਜਿਹੜਾ ਤਰਖਾਣਾਂ ਦਾ ਘਰ ਹੈ ਨਾ, ਤਰਖਾਣ ਤਾਂ ਵੈਸੇ ਬਹੁਤ ਅੱਛੇ ਹੁੰਦੇ ਨੇ, ਕਿਉਂਕਿ ਸਾਡੀ ਪੂਰੀ ਜ਼ਿੰਦਗੀ ਤਰਖਾਣਾਂ 'ਚ ਨਿਕਲੀ ਹੈ। ਸਾਡੇ ਭਾਈ ਬਹੁਤ ਵਧੀਆ ਤਰਖਾਣ ਨੇ ਜਿਹੜੇ ਸਾਡੇ ਘਰ ਦੇ ਕੋਲ ਨੇ, ਤੇ ਮੇਰੀ ਸਹੇਲੀ ਹੈ, ਬਹੁਤ ਅੱਛੇ ਬੰਦੇ ਆ ਜੀ, ਮੈਂ ਤੁਹਾਨੂੰ ਦੱਸ ਨਹੀਂ ਸਕਦੀ ਹੈਗੀ, ਬਹੁਤ ਹੀ ਵਧੀਆ। ਤੇ ਨਾ ਆਂਟੀ ਹੋਣਾ ਨਾ ਜਿਹੜੇ, ਉਹ ਵੀ ਤਰਖਾਣ ਨੇ। ਆਂਟੀ 5:15 ਨਾ ਮਸ਼ੀਨ ਲਾ ਲੈਂਦੇ ਨੇ। ਅੱਧੇ ਕੱਪੜੇ ਤਾਂ ਆਂਟੀ ਕਹਿੰਦੀ ਮੈਂ ਮਸ਼ੀਨ ਨਾਲ ਧੋਂਦੀ, ਜਿਹੜੇ ਕੱਪੜੇ ਸਾਫ਼ ਹੁੰਦੇ ਨੇ ਉਹਨਾਂ ਨੂੰ ਮੈਂ ਥੋੜ੍ਹਾ ਜਿਹਾ ਈਜੀ ਪਾ ਕੇ, ਥੋੜ੍ਹਾ ਜਿਹਾ ਸਰਫ ਪਾ ਕੇ ਇਦਾਂ ਹੀ ਖੰਗਾਲੀ ਜਾਂਦੀ ਹੁੰਦੀ ਹਾਂ ਬੱਚਿਆਂ ਦੇ, ਬੈਠੀ ਬੈਠੀ ਜਿਵੇਂ ਮਸਲੀ ਜਾਂਦੀ ਆਪਣੇ ਪੋਤਿਆਂ ਦੇ ਕੱਪੜੇ। ਨੂੰਹਾਂ ਨੀਚੇ ਕੁਛ ਕਰਦੀਆਂ ਨੇ, ਮੈਨੂੰ ਨਹੀਂ ਪਤਾ ਹੈਗਾ ਕਿਆ ਕਰਦੀਆਂ ਨੇ ਕਿਆ ਨਹੀਂ, ਪਰ ਨਾ ਆਂਟੀ ਕੱਪੜੇ ਧੋ ਰਹੇ ਹੁੰਦੇ ਨੇ ਜਦੋਂ ਮੈਂ ਉੱਪਰ ਚੜ੍ਹ ਰਹੀ ਹਾਂ, ਆਂਟੀ ਉਸੇ ਟਾਈਮ ਡੇਲੀ, ਮੰਗਲਵਾਰ ਔਰ ਇੱਕ ਵੀਰਵਾਰ ਨਹੀਂ ਆਂਟੀ ਮੈਨੂੰ ਦਿਖਦੇ ਹੈਗੇ, ਇਹ ਦੋ ਦਿਨ ਨਹੀਂ ਆਂਟੀ ਕੱਪੜੇ ਧੋਂਦੇ, ਬਾਕੀ ਐਵਰੀ ਡੇ ਆਂਟੀ ਕੋਈ ਦਿਨ ਨਹੀਂ ਛੱਡਦੇ ਹੈਗੇ, ਹਮੇਸ਼ਾ ਕੱਪੜੇ ਧੋਂਦੇ ਮਿਲਣਗੇ, ਗਰਮੀ ਸਰਦੀ। ਤੇ ਅਰ ਕੱਪੜੇ ਸੁੱਕਣੇ ਪਾਏ ਹੁੰਦੇ ਆ ਨਾ, ਇੰਨੇ ਸੋਹਣੇ ਢੰਗ ਨਾਲ, ਇੰਨੇ ਸੋਹਣੇ ਢੰਗ ਨਾਲ ਮੈਨੂੰ ਆਂਟੀ ਦਾ ਕੰਮ ਹਾਂ, ਰੱਖ ਲਈ, ਉਹਦੇ ਉੱਪਰ ਹੀ ਰੱਖ ਦੇ।
ਕਰੇ ਨਾ। इसे बोलते हैं दिमाग।
ਤੇ ਬਸ ਫਿਰ ਆਪਣਾ, ਚਲੋ ਜੀ, ਮੈਂ ਅੱਜ ਨਾ ਮੈਂ ਵਲੌਗ ਬਹੁਤਾ ਲੰਬਾ ਨਹੀਂ ਬਣਾਉਂਗੀ, ਛੋਟਾ ਜਿਹਾ ਹੀ ਬਣਾਉਂਗੀ, ਕਿਉਂਕਿ ਪਤਾ ਕਿਆ ਹੈ, ਇਹਨੂੰ Sanjna ਨੂੰ ਮੈਂ ਕਹਿ ਵੀ ਰਹੀ ਸੀ, ਮੈਂ ਕਿਹਾ ਚੱਲ ਆਪਾਂ ਕੋਈ ਵਲੌਗ ਬਣਾ
ਲਈਏ। सारी गलती Sanjna की, वाह भाई वाह, कलयुग है, कोई बात नहीं।
ਤੇ ਚਲੋ ਜੀ, ਮੈਂ ਤਾਂ ਬਸ ਅੱਜ ਪਾਰਸਲ ਪੈਕ ਕਰੇ, ਨਿਊਜ਼ੀਲੈਂਡ ਜਾਣਾ ਪਾਰਸਲਾਂ ਨੇ, ਪਰ ਇੱਥੋਂ ਆਪਾਂ ਆਂਟੀ ਉਹਨਾਂ ਦਾ ਪਾਰਸਲ ਜਲੰਧਰ ਨੂੰ ਕੱਢਾਂਗੇ, ਕਿਉਂਕਿ ਜਲੰਧਰ ਆਂਟੀ ਉਹਨਾਂ ਦਾ ਹੋਰ ਵੀ ਬਹੁਤ ਸਾਰਾ ਸਮਾਨ ਪਿਆ ਤੇ ਉਹ ਕਹਿੰਦੇ ਫਿਰ ਜਲੰਧਰ ਤੋਂ ਆ ਜਾਊਗਾ। ਮੈਂ ਕਿਹਾ ਠੀਕ ਹੈ ਜੀ, ਚਲੋ ਮੇਰੀ ਸਿਰਦਰਦੀ ਵੀ ਚਲੋ ਥੋੜ੍ਹੀ ਖਤਮ ਹੋਏਗੀ। ਚਲੋ ਸਿਰਦਰਦ, ਇਹ ਨਾ, ਨਾ ਪੁੱਤ, ਸਿਰਦਰਦੀ ਤਾਂ ਚਲੋ ਕਾਹਨੂੰ ਖਤਮ ਕਰਨੀ ਹੈ ਜੀ, ਮੈਂ ਤਾਂ ਕਹਿੰਦੀ ਹਾਂ ਹੋਰ ਮੇਰੇ ਕੋਲ ਫਟਾਫਟ ਆਰਡਰ ਆਣ ਤੇ ਮੈਂ ਹੋਰ ਭੇਜਾਂ।
ਹੋਰ ਆ ਗਈਆਂ ਫੋਟੋਆਂ ਅਕਸ਼ੇ ਦੀਆਂ, ਹਨਾ? ਅੱਜ ਅਕਸ਼ੇ ਦੇ ਸਕੂਲ 'ਚ ਪਾਰਟੀ ਤੇ ਅਸੀਂ ਥੋੜਾ ਜਿਹਾ ਕਲਿੱਪ ਪਿੱਛੇ ਲਾਵਾਂਗੇ, ਤੁਸੀਂ ਪਹਿਚਾਣਿਓ ਕਿ ਉਹਨਾਂ ਚੋਂ ਅਕਸ਼ੇ ਕਿਹੜਾ ਹੈ। ਠੀਕ ਹੈ ਨਾ ਜੀ? ਅਸੀਂ ਦੋ ਕਲਿੱਪ ਉਹ ਲਾਵਾਂਗੇ। ਤੁਸੀਂ ਦੇਖਿਆ ਅਕਸ਼ੇ ਦੇ ਸਕੂਲ 'ਚ ਅੱਜ ਬਹੁਤ ਸੋਹਣੀ ਰੰਗਾ ਰੰਗ ਪ੍ਰੋਗਰਾਮ ਹੋਇਆ, ਰੰਗਾ ਰੰਗ। ਚਲੋ ਜੀ, ਅੱਜ ਦਾ ਬਲੌਗ ਇੱਥੇ ਤੱਕ ਐਂਡ ਕਰਦੇ ਬਲੌਗ ਦਾ। ਜੇ ਤੁਸੀਂ ਚੈਨਲ ਤੇ ਨਵੇਂ ਹੋ, ਪਲੀਜ਼ ਵੀਡੀਓ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਕਰਿਓ।